ਆਹੀ ਮਿਹਰਬਾਨੀ ਹੈ, ਜੋ ਕੁਛ ਮਾਂ ਨੇ ਕਰਨਾ ਹੈ, ਉਹ ਮੇਰੇ ਘਰ ਹੀ ਕਰ ਲਿਆ ਕੇ, ਬਾਹਰ ਭੱਜੇ ਨਾ। ਪਰ ਮੇਰੇ ਨਾਲ ਗੱਲ ਤਾਂ ਜਾਂਦੀ ਹੈ, ਜਵਾਕ ਉਹਦੀ ਚੱਕ ਰੱਖਿਆ। ਹੁਣ ਤੁਸੀਂ ਇਹ ਦੱਸੋ ਵੀ ਆਹ ਦੋ ਸਾਲਾਂ ਦਾ ਜਵਾਕ ਆ, ਮੈਂ ਕਿਹੜੇ ਹਿਸਾਬ ਤੇ ਸੰਭਾਲਣਾ ਇਹਨਾਂ ਨੂੰ? ਦੱਸੋ ਆਪ ਹੀ ਤੁਸੀਂ। ਇੱਕ ਤਾਂ ਦੋ ਸਾਲਾਂ ਦਾ ਜਵਾਕ ਹੈ, ਦੁੱਧ ਚੁੰਘਦਾ ਹੈ, ਦੂਜਾ ਤੁਹਾਡੇ ਸਾਹਮ- ਸਾਹਮਣੇ ਲੱਗ-
ਹਮ, ਦਿਨੋਂ ਦਿਨ ਪੰਜਾਬ 'ਚ ਇਸ ਤਰ੍ਹਾਂ ਦੇ ਮਸਲੇ ਵੱਧ ਰਹੇ ਨੇ। ਅ, ਅੱਜ ਇੱਕ ਸਾਡੇ ਸਾਹਮਣੇ ਮਸਲਾ ਆਇਆ ਕਿ ਪੰਜ ਬੱਚਿਆਂ ਦੀ ਮਾਂ ਜਿਹੜੀ ਆਪਣੇ ਬੱਚਿਆਂ ਨੂੰ ਛੱਡ ਕੇ ਫਿਰ ਕਿਤੇ ਹੋਰ ਚਲੀ ਗਈ ਹੈ। ਸੋ ਇਹਨਾਂ ਤੋਂ ਜਾਣਦੇ ਕੀ ਮਸਲਾ ਸਾਰਾ।
ਦੇਖੋ ਜੀ, ਬਾਰਾਂ ਤਰੀਕ ਦੀ ਗਈ ਹੋਈ ਹੈ, ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ, ਵੈਸੇ ਆਪਸ ਵਿੱਚ ਬੋਲੇ ਨਹੀਂ, ਨਾ ਲੜਿਆ ਅਸੀਂ। ਉਹ ਕਰਾਉਣ ਗਿਆ ਟੈਸਟ ਵੀ ਮੈਂ ਟੈਸਟ ਕਰਾਉਣੇ ਆ, ਆਪਰੇਸ਼ਨ ਕਰਾਉਣਾ ਗਾ। ਉਦੋਂ ਮੁੜ ਕੇ ਉਹ ਲਾਪਤਾ ਹੋ ਗਈ। ਮੈਂ ਬਹੁਤ ਤੰਗ ਆ ਜਵਾਕਾਂ ਤੋਂ ਤੇ ਜੀ ਐਂ ਕਰਦਾ ਵੀ ਜ਼ਹਿਰ ਖਾ ਜਾ, ਜ਼ਹਿਰ ਖਾ ਜਾ। ਵੀ ਜੇ ਕਿਤੇ ਕਿਸੇ ਨੇ ਦੇਖੀ ਹੈ ਤਾਂ ਮੈਨੂੰ ਦੱਸੋ ਵੀ।
ਤੇ ਤੁਹਾਨੂੰ ਕੀ ਲੱਗਦਾ, ਕਿਸੇ ਹੋਰ ਮਰਦ ਨਾਲ ਗਈ ਹੈ ਜਾਂ?
ਨਹੀਂ, ਮਰਦ ਨਾਲ ਮੈਂ ਤੈਨੂੰ ਕਹਿੰਦਾ ਵੀ ਮਰਦ ਨਾਲ ਗਈ ਆ, ਮੈਂ ਨਹੀਂ ਕਹਿੰਦਾ ਮਰਦ ਨਾਲ ਗਈ ਆ। ਚੌਦਾਂ ਸਾਲ ਆ ਮੇਰਾ ਟੱਬਰ ਸੀ, ਘਰੇ ਰਿਹਾ ਮੇਰੇ, ਪਰ ਮੈਂ ਨਹੀਂ ਕਹਿੰਦਾ ਵੀ ਮਰਦ ਨਾਲ ਗਈ ਆ। ਮੈਂ ਤਾਂ ਇਕੱਲਾ ਟੈਸਟ ਕਰਾਉਣ ਗਈ ਆ, ਮੈਨੂੰ ਆਹ ਲਾਜ਼ਮੀ ਕਹਿ ਕੇ ਗਈ ਹੈ। ਐਂ ਇੱਕ ਤਾਂ ਦੋ ਸਾਲਾਂ ਦਾ ਜਵਾਕ ਹੈ, ਦੁੱਧ ਚੁੰਘਦਾ ਹੈ, ਦੂਜਾ ਤੁਹਾਡੇ ਸਾਹਮ- ਸਾਹਮਣੇ ਲਵੀ ਹੈ, ਨਿੱਕੇ ਨਿੱਕੇ ਜਵਾਕ ਨੇ। ਮੈਨੂੰ ਬਹੁਤ ਤੰਗ ਹੈ, ਨਾ ਮੈਂ ਕੰਮ ਕਰ ਸਕਦਾ, ਨਹੁੰਆਂ ਦਾ ਕੰਮ ਕਰਦਾ, ਨਾ ਬਲਦਾਂ ਪੱਛਾਂ ਦਾ ਨਹੁੰ ਲਾਉਣਾ ਪਸ਼ੂਆਂ ਦੇ, ਗਊਸ਼ਾਲਾ 'ਚ ਮੈਂ ਕੰਮ ਕਰਦਾ ਸੀ ਜਿੱਦੇ ਇਹ ਗਈ ਹੈ।
ਅੱਛਾ, ਮਤਲਬ ਕਾਫੀ ਦਿਨ ਹੋ ਗਏ ਹੁਣ ਜਿੰਨਾ ਇਹਨਾਂ ਨੂੰ ਗਏ ਨੂੰ।
ਇਹਨੂੰ ਅੱਜ ਅੱਜ ਹੋ ਗਏ ਵੀਹ ਦਿਨ ਹੋ ਗਏ ਨੇ ਜੀ। ਇਹਨਾਂ ਦੀ ਪੜ੍ਹਾਈ ਛੁੱਟ ਗਈ। ਇਹਨਾਂ ਨੇ ਕਿਤੇ ਕੁਛ ਲੱਗਣਾ, ਅਫਸਰ ਲੱਗਣਾ ਕੋਈ। ਮੇਰੇ ਦਿਲ 'ਚ ਰੀਝ ਸੀ ਮੈਂ ਸਕੂਲ ਲਾਵਾਂ ਵੀ ਪੜ੍ਹਾਵਾਂ ਇਹਨਾਂ ਨੂੰ, ਪਰ ਅੱਜ ਇਹ ਰੁਲ ਗਏ, ਅੱਜ ਇਹ ਰੁਲ ਗਏ। ਪਰ ਮੈਂ ਨਹੀਂ ਕਹਿੰਦਾ ਵੀ ਮਾਂ ਕਿਸੇ ਨਾਲ ਬਾਗੀ, ਪਰ ਪੁਲਿਸ ਵਾਲਿਆਂ ਨੇ ਮੇਰੀ ਸੁਣਵਾਈ ਨਹੀਂ ਕਰੀ। ਕਾਮਰੇਡ ਬਿੰਦਰ ਚਹਿਲ, ਪਿੰਡ ਘਰਾਗਣਾ, ਉਹ ਮੈਨੂੰ ਮੋੜ ਕੇ ਲਿਆਇਆ। ਮੈਂ ਤਾਂ ਮਰਨ ਦਾ ਹੱਲ ਕਰ ਲਿਆ ਸੀ ਵੀ ਮੈਂ ਸਾਰੀ ਮਰੂੰ, ਨਾਲੇ ਵਿੱਚ ਹੀ ਜਵਾਕ ਮਾਰੂੰ, ਵਿੱਚ ਹੀ ਆਪ ਮਰੂੰ, ਨਹਿਰ 'ਚ ਮਾਰੂੰ ਛਾਲ ਮੈਂ। ਆਹ ਹੁਣ ਤੁਹਾਡੇ ਸਾਹਮਣੇ ਵੀਡੀਓ ਪਈ ਜਾਂਦੀ ਹੈ, ਜਵਾਕ ਉਹਦੀ ਚੱਕ ਰੱਖਿਆ। ਹੁਣ ਤੁਸੀਂ ਇਹ ਦੱਸੋ ਵੀ ਆਹ ਦੋ ਸਾਲਾਂ ਦਾ ਜਵਾਕ ਆ, ਮੈਂ ਕਿਹੜੇ ਹਿਸਾਬ ਤੇ ਸੰਭਾਲਾਂ ਇਹਨਾਂ ਨੂੰ? ਦੱਸੋ ਆਪ ਹੀ ਤੁਸੀਂ ਨਿਗਾਹ ਮਾਰੋ ਵੀ ਮੈਂ ਸੰਭਾਲਾਂ ਕਿੱਥੇ ਉਹਨੂੰ, ਕਿੱਥੇ ਰੱਖਾਂ, ਕੌਣ ਸੰਭਾਲੂ? ਇੱਕ ਦਿਨ ਛੱਡ ਕੇ ਆਇਆ ਸੀ ਸਕੀਰੀ 'ਚ, ਉਹ ਦੂਜੇ ਦਿਨ ਮਗਰੀ ਫੋਨ ਆ ਗਿਆ, ਜਵਾਕ ਤੰਗ ਕਰਦੇ ਨੇ, ਰਾਤ ਨੂੰ ਜਵਾਕ ਰੋਂਦੇ ਨੇ ਜੀ, ਮਾਂ ਭਾਲਦੇ ਨੇ। ਹੁਣ ਮੈਂ ਮਾਂ ਕਿੱਥੋਂ ਦੇਵਾਂ? ਮਾਂ ਦੀ ਆਹੀ ਮਿਹਰਬਾਨੀ ਹੈ, ਜੋ ਕੁਛ ਮਾਂ ਨੇ ਕਰਨਾ ਹੈ, ਉਹ ਮੇਰੇ ਘਰ ਹੀ ਕਰ ਲਿਆ ਕੇ, ਬਾਹਰ ਭੱਜੇ ਨਾ। ਪਰ ਮੇਰੇ ਨਾਲ ਗੱਲ ਤਾਂ ਮੁਕਾ ਕੇ ਜਾਵੇ ਵੀ ਮੈਂ ਇਸ ਗੱਲੋਂ ਗਈ ਹਾਂ, ਵੀ ਮੈਂ ਐਂ ਤੈਨੂੰ ਦੁਖੀ ਹੋ ਗਈ, ਤੰਗ ਹੋ ਗਈ। ਦਾਰੂ ਮੈਂ ਨਹੀਂ ਪੀਂਦਾ, ਗੋਲੀ ਮੈਂ ਨਹੀਂ ਖਾਂਦਾ, ਭੁੱਕੀ ਮੈਂ ਨਹੀਂ ਖਾਂਦਾ, ਮੈਂ ਟੈਸਟ ਕਰਾ ਲੂੰ ਆਪਦੇ। ਜੇ ਮੇਰੇ 'ਚ ਐਂ 'ਚ ਨਸ਼ਾ ਆ ਗਿਆ, ਮੈਂ ਜ਼ਿੰਦਗੀ ਭਰ ਜੇਲ੍ਹ ਕੱਟ ਲੂੰਗਾ।
ਅ, ਕੁੱਟਮਾਰ ਕਰਦੇ ਹੋ ਕੀ?
ਹੈਂ, ਨਾ ਮੈਂ ਕੁੱਟਮਾਰ ਕਰਾਂ ਉਹਨਾਂ, ਕੁਛ ਨਹੀਂ ਕਰਦਾ ਮੈਂ। ਆ ਕੁੜੀ ਮੇਰੀ ਬਾਰਾਂ ਸਾਲਾਂ ਦੀ ਹੈ। ਹਾਂ, ਗੁਆਂਢੀ ਨਾਲ ਮੇਰੀ ਬਣਦੀ ਨਹੀਂ, ਗੁਆਂਢੀਆਂ ਨਾਲ। ਗੁਆਂਢੀ ਕੁਛ ਮਰਜ਼ੀ ਕਹਿ ਸਕਦੇ ਨੇ ਮੈਨੂੰ।
ਹਾਂ, ਬੇਟਾ, ਤੇਰੀ ਮੰਮੀ ਦੇ ਜਾਣ ਦਾ ਕੀ ਕਾਰਨ?
ਕਿ ਬੋਲ।
ਵੀਰੇ, ਸਾਡੀ ਨਾ ਕੋਈ ਮ- ਡੈਡੀ ਲੜਦਾ ਨਹੀਂ ਕੋਈ ਮਤਲਬ ਮੇਰੀ ਮੰਮੀ ਗਾ ਕਹਿ ਕੇ ਟੈਸਟ ਦਾ ਕਹਿ ਕੇ ਗਈ ਸੀਗੀ। ਉਦੋਂ ਬਾਅਦ ਪਤਾ ਨਹੀਂ ਕਿਵੇਂ ਮੈਂ ਸਕੂਲ ਗਈ ਸੀਗੀ। ਉਦੋਂ ਬਾਅਦ ਮੇਰੀ ਮੰਮੀ ਹੈ ਨਹੀਂ ਸੀਗੀ ਘਰੇ। ਮੈਨੂੰ ਸਾਰਿਆਂ ਨੇ ਗੁਆਂਢੀਆਂ ਨੇ ਕਹਿਤਾ ਸੀ। ਪਹਿਲਾਂ ਤਾਂ ਉਹਨਾਂ ਨੇ ਕਹਿਤਾ ਵੀ ਮੈਨੂੰ ਪਾ ਕੀ ਕਹਿਤਾ ਸੀ, ਤੇਰੀ ਮੰਮੀ ਵੀ ਸਕੂਲ 'ਚ ਗਈ ਆ ਤੇਰੇ ਮੇਰੇ ਸਕੂਲ 'ਚ ਮੇਰੀ ਮੰਮੀ ਹੈ ਨਹੀਂ ਸੀਗੀ। ਫੇਰ ਕਹਿੰਦੇ ਸਰਫ ਲੈਣ ਗਈ ਆ।
ਅੱਛਾ, ਤੇ ਤੁਸੀਂ ਤੁਹਾਡੀ ਸ- ਪੜ੍ਹਾਈ ਵੀ ਛੁੱਟ ਗਈ ਇਹਦੇ ਨਾਲ?
ਹਾਂਜੀ, ਮੇਰੇ ਡੈਡੀ ਨੇ ਜੀ ਹਟਾ ਤਾ ਸਕੂਲ 'ਚੋਂ।
ਕਾਹਤੋਂ?
ਅਸੀਂ ਛੋਟੇ ਨੂੰ ਜਵਾਕ ਨੂੰ ਭਾ ਉਹ ਮਤਲਬ ਜੀ ਸੰਭਾਲਦੇ ਹਾਂ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਘਰਾਂਗਣਾ, ਮੈਂ ਜ਼ਿਲ੍ਹਾ ਪ੍ਰਧਾਨ ਆ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦਾ। ਇੱਦਾਂ ਦੇ ਮਸਲੇ ਜਿਹੜੇ ਪੰਜਾਬ ਦੇ ਵਿੱਚ ਦਿਨ ਦਿਹਾੜੇ ਵਾਪਰ ਰਹੇ ਨੇ, ਇਹ ਭਾਣਾ ਲਗਾਤਾਰ ਵਰਤ ਰਿਹਾ। ਇਹ ਚਾਰ ਪੰਜ ਜਵਾਕ ਨੇ ਇਹਦੇ, ਗਰੀਬ ਭਾਈਚਾਰੇ ਚੋਂ ਆ, ਨੌਹਾਂ ਸਮਾਰਨ ਦਾ, ਸਿੰਗ ਸਮਾਰਨ ਦਾ ਕੰਮ ਕਰਦਾ। ਹੁਣ ਪੁਲਿਸ ਨੂੰ ਬੇਨਤੀ ਵੀ ਕੀਤੀ, ਐਪਲੀਕੇਸ਼ਨ ਵੀ ਦਿੱਤੀ ਹੈ ਵੀ ਪਤਾ ਲਾਇਆ ਜਾਵੇ ਉਸ ਔਰਤ ਦਾ ਵੀ ਉਹ ਮਰ ਗਈ ਕਿ ਹੈਗੀ ਹੈ। ਤਾਂ ਅਸੀਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਜਿਹੜੀ ਔਰਤ ਘਰੋਂ ਛੱਡ ਕੇ ਚਾਰ ਜਵਾਕਾਂ ਨੂੰ ਆਪਦੇ ਪਤੀ ਨੂੰ ਗਈ ਹੈ, ਉਹਦਾ ਜਲਦੀ ਤੋਂ ਜਲਦੀ ਪਤਾ ਕੀਤਾ ਜਾਵੇ, ਕੋਈ ਪਤਾ ਲਾਇਆ ਜਾਵੇ। ਔਰ ਅਗਰ ਜੇ ਪੁਲਿਸ ਪ੍ਰਸ਼ਾਸਨ ਇਸ ਮਸਲੇ ਤੇ ਕੋਈ ਧਿਆਨ ਨਹੀਂ ਦੇਊਗਾ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਜਿਹੜਾ ਸੰਬੰਧਿਤ ਥਾਣਾ ਗਾ, ਥਾਣਾ ਸਦਰ ਮਾਨਸਾ ਜਾਂ ਕਹਿ ਦਈਏ ਪੁਲਿਸ ਚੌਂਕੀ ਕੋਟ ਧਰਮੂ, ਉਹਦੇ ਬਾਹਰ ਮੂਹਰੇ ਇਹਦੇ ਜਵਾਕਾਂ ਨੂੰ ਲੈ ਕੇ ਉੱਥੇ ਥਾਣੇ ਦੇ ਬਾਹਰ ਮੂਹਰੇ ਧਰਨਾ ਦੇਵਾਂਗੇ। ਮੈਂ ਬੇਨਤੀ ਪ੍ਰਸ਼ਾਸਨ ਨੂੰ ਫੇਰ ਕਰਦਾ ਕਿ ਪੰਜਾਬ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵਾਪਰ ਰਹੀਆਂ ਨੇ, ਜਲਦੀ ਤੋਂ ਜਲਦੀ ਇਹਨਾਂ ਘਟਨਾਵਾਂ ਦਾ ਹੱਲ ਕੀਤਾ ਜਾਵੇ।